ਔਰ ਜਿਹੜਾ ਹੈ ਉਹਦੇ ਅੰਦਰ ਰਹਿੰਦਿਆਂ ਹੋਇਆਂ ਨਿਰੰਕਾਰ ਨੂੰ ਚਿਤਵਣਾ ਹੈ। ਕਾਰੋਬਾਰ ਬਗੈਰ, ਕੰਮਕਾਜ ਬਗੈਰ ਸੰਸਾਰ ਚੱਲਦਾ ਨਹੀਂ, ਸਰੀਰ ਚੱਲਦਾ ਨਹੀਂ। ਕਾਰੋਬਾਰ ਕਰਨਾ ਪਏਗਾ, ਕਿਰਤ ਕਰਨੀ ਪਏਗੀ। ਅਗਰ ਉਹ ਕਾਰੋਬਾਰ ਅੰਦਰ ਭਰ ਗਿਆ, ਲੋਭ ਭਰ ਗਿਆ, ਮੈਨੂੰ ਹੋਰ ਕੁਝ ਚਾਹੀਦਾ ਹੈ, ਨਿਰੰਕਾਰ ਨੂੰ ਭੁੱਲ ਗਿਆ, ਲੁੱਟਾਂ ਘਸੁੱਟਾਂ, ਠੱਗੀਆਂ ਠੋਰੀਆਂ ਤੇ ਚੱਲ ਪਿਆ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਉਹ ਕਾਰੋਬਾਰ ਹੀ ਉਹਨੂੰ ਡੋਬ ਦੇਵੇਗਾ, ਇੱਕ ਦਿਨ ਡੋਬ ਦੇਵੇਗਾ। ਪਰਿਵਾਰ ਵਿੱਚ ਰਹਿਣਾ ਹੈ, ਨਿਰੰਕਾਰ ਨੂੰ ਚੇਤੇ ਕਰਨਾ, ਉਹਨੂੰ ਤਾਰਨਾ ਹੈ, ਡੋਬਣਾ ਨਹੀਂ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਵੇਂ ਉਹ ਭਰ ਕੇ ਨਿਕਲਦੀ ਆ ਬੇਲੀ ਵਿੱਚੋਂ ਪਾਣੀ ਨਾਲ ਟਿੰਡ, ਉਹ ਸਖਣੀ ਹੋ ਜਾਂਦੀ ਆ ਖਾਲੀ। ਸੰਸਾਰ ਵਿੱਚ ਜੀਵ ਆਇਆ ਹੈ ਤੇ ਇਹ ਫਿਰ ਖਾਲੀ ਹੋ ਕੇ ਜਾਂਦਾ ਹੈ, ਖਾਲੀ ਹੋ ਕੇ, ਪੱਲੇ ਕੁਝ ਨਹੀਂ। ਤੇ ਜਦੋਂ ਖਾਲੀਪਨ ਹੁੰਦਾ ਹੈ ਫਿਰ ਹਾਵੇ ਤੇ ਹੌਕੇ ਮਾਰਦਾ ਹੈ। ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ, ਹੱਥ ਵਿੱਚ ਕੁਝ ਵੀ ਨਹੀਂ, ਪੱਲੇ ਕੁਝ ਵੀ ਨਹੀਂ ਪਿਆ। ਕਹਿਣ ਲੱਗੇ ਉਹਨਾਂ ਪਾਪਾਂ ਦੇ ਨਾਲ ਨਾਵ ਜਿਹੜੀ ਸੀ ਨਾ, ਜ਼ਿੰਦਗੀ ਦੀ ਬੇੜੀ ਸੀ, ਉਹ ਹਰਾਏ ਹਾਰ ਗਏ, ਡੁੱਬ ਗਏ, ਨਾਸ਼ ਕਰ ਦਿੱਤੀ, ਵਿਨਾਸ਼ ਕਰ ਦੇਣਾ ਕੀਤੀ ਜੀਵਨ ਦੀ ਬੇੜੀ, ਉਹ ਤਰੀ ਨਾ। ਭਾਈ ਸਾਹਿਬ ਕਹਿੰਦੇ ਚਾਹੂ ਊਰ ਸੂਰ ਕੈ ਪਹਾਰੂਆ ਪੁਕਾਰ ਹਾਰੇ। ਚਾਰੇ ਕੂਟਾਂ ਤੋਂ ਚੌਗਿਰਦਿਓਂ ਪਹਿਰੇਦਾਰ ਜਿਹੜੇ ਬਚਾਉਣ ਵਾਲੇ, ਉਹ ਆਵਾਜ਼ਾਂ ਮਾਰਦੇ, ਹੋਕਰਾਂ ਮਾਰਦੇ। ਧਾਰਮਿਕ ਲੋਕ ਕਹਿੰਦੇ ਬਚ ਜਾਓ ਇੱਧਰੋਂ, ਇਹ ਕਰਮ ਨਾ ਕਰੋ, ਇਹ ਕੰਮ ਨਾ ਕਰੋ। ਤੇ ਕੁਝ ਐਸੇ ਵੀ ਨੇ ਮਨ ਚੱਲੇ ਜਿਹੜੇ ਕਹਿੰਦੇ ਇਹ ਤਾਂ ਐਵੇਂ ਹੀ ਰੌਲਾ ਪਾਈ ਜਾਂਦੇ, ਨਾਲੇ ਸਮਾਂ ਗਵਾਉਂਦੇ ਆਪਣਾ, ਨਾਲੇ ਦੂਜਿਆਂ ਦਾ ਗਵਾਈ ਜਾਂਦੇ ਨੇ। ਕਹਿੰਦੇ ਉਹ ਪਹਿਰੇਦਾਰ ਜਿਹੜੇ ਸਨ ਉਹ ਹਾਰ ਗਏ ਪੁਕਾਰਾਂ ਕਰ ਕਰਕੇ ਕਿ ਬਚ ਜਾਓ, ਲੁੱਟੇ ਜਾਓਗੇ, ਠੱਗੇ ਜਾਓਗੇ, ਬਰਬਾਦ ਹੋ ਜਾਓਗੇ। ਤੇ ਜਿਹਨੇ ਪਹਿਰੇਦਾਰ ਦੀ ਗੱਲ ਸੁਣ ਕੇ ਸਾਵਧਾਨੀ ਜੀਵਨ ਵਿੱਚ ਨਹੀਂ ਲਿਆਂਦੀ, ਲੁੱਟਿਆ ਪੁੱਟਿਆ ਜਾਂਦਾ ਹੈ। ਭਾਈ ਸਾਹਿਬ ਕਹਿੰਦੇ ਚਾਰੂ ਜਾਮ ਸੋਭਤੇ ਅਚੇਤ ਨਾ ਲਜਾਏ ਹੈ। ਬੇਸਮਝ ਚਾਰੇ ਪਹਿਰ ਸੁੱਤਿਆਂ ਹੀ ਬਤੀਤ ਕਰ ਦਿੰਦੇ ਨੇ, ਅਗਿਆਨ ਦੇ ਵਿੱਚ, ਅਵਿਦਿਆ ਦੀ ਨੀਂਦੇ, ਬੇਸਮਝੀ ਦੇ ਖੁਰਾਟੇ ਮਾਰ ਮਾਰ ਕੇ, ਸਮਝ ਕੋਈ ਨਹੀਂ ਆਉਂਦੀ। ਬੇਸਮਝੀ ਦੇ ਵਿੱਚ ਅਚੇਤ ਬੇਸਮਝ ਨਾ ਲਜਾਏ ਹੈ, ਸ਼ਰਮਸਾਰ ਨਹੀਂ ਹੋਣਾ ਕਰਦੇ ਕਿ ਜੀਵਨ ਅਜਾਈ ਇੰਨਾ ਚਲਾ ਗਿਆ ਹੈ। ਜੇ ਹੋਕਰ ਵੱਜੀਏ, ਪਤਾ ਲੱਗ ਗਿਆ ਹੈ, ਕੁਝ ਜਪ ਲਈਏ, ਧਰਮ ਕਰਮ ਕਰ ਲਈਏ, ਚੰਗੇ ਮਾਰਗ ਤੇ ਚੱਲ ਪਈਏ, ਜੀਵਨ ਸਫਲਤਾ ਦੇ ਸਹਿਤ ਹੋ ਜਾਵੇ। ਭਾਈ ਸਾਹਿਬ ਕਹਿੰਦੇ, ਤਮਚਰ ਸ਼ਬਦ ਸੁਨਤ ਹੀ ਉਘਾਰ ਆਖੈ। ਔਰ ਤਮਚਰ, ਇੱਥੇ ਤਮਚਰ ਦਾ ਅਰਥ ਆ ਕੁੱਕੜ, ਤੇ ਸੰਸਕ੍ਰਿਤ ਦੇ ਵਿੱਚ ਇਹਨੂੰ ਤਾਮਚੂੜ ਕਹਿੰਦੇ ਆ ਕੁੱਕੜ ਨੂੰ। ਤੇ ਇਸ ਭਾਸ਼ਾ ਦੇ ਦੌਰਾਨ ਭਾਈ ਸਾਹਿਬ ਨੇ ਉਹਦੇ ਲਈ, ਕੁੱਕੜ ਦੇ ਲਈ ਤਮਚਰ ਸ਼ਬਦ ਵਰਤਿਆ। ਕਹਿਣ ਲੱਗੇ, ਔਰ ਜਿਹੜਾ ਤਮਚਰ ਸ਼ਬਦ ਸੁਨਤ ਹੀ ਉਘਾਰ ਆਖੈ। ਪਹਿਲਾਂ ਕਹਾਵਤ ਸੀ ਨਾ ਵੀ ਸੁਬਹ ਸੁਬਹ ਕੁੱਕੜ ਦੀ ਬਾਂਗ ਨਾਲ ਉੱਠਦਾ ਹੈ ਬਈ ਫਲਾਨਾ, ਬਈ ਤੜਕੇ ਤੜਕੇ ਬੋਲਣਾ। ਭਾਈ ਸਾਹਿਬ ਕਹਿੰਦੇ, ਉਹ ਜਿਹੜੇ ਕੁੱਕੜ ਆਦ, ਉਹਨਾਂ ਨੂੰ ਤਾਂ ਪਤਾ ਲੱਗ ਗਿਆ ਵੀ ਦਿਨ ਚੜਾਓ ਹੋ ਗਿਆ, ਉਹਨਾਂ ਨੂੰ ਤਾਂ ਪਤਾ ਲੱਗ ਗਿਆ ਵੀ ਪ੍ਰਭਾਤ ਹੋ ਗਈ ਔਰ ਦਿਨ ਦਾ ਚੜਾਓ ਹੋ ਗਿਆ, ਉੱਠਣ ਦਾ ਸਮਾਂ ਹੋ ਗਿਆ ਹੈ। ਤੂੰ ਉਹਨਾਂ ਦੀ ਆਵਾਜ਼ ਸੁਣ ਕੇ ਵੀ ਨਾ ਜਾਗਿਆ। ਓਏ ਜਾਨਵਰ ਜਾਗ ਪਏ ਤੇ ਤੂੰ ਸੁੱਤਾ ਪਿਆ ਜੇ ਖਰਾਟੇ ਹੀ ਮਾਰਦਾ। ਤੂੰ ਤਾਂ ਮਨੁੱਖ ਸਾਂ, ਤੈਨੂੰ ਉਹਨਾਂ ਨੂੰ ਪਹਿਲਾਂ ਉੱਠਣਾ ਚਾਹੀਦਾ ਸੀ, ਰੱਬ ਨੂੰ ਆਰਾਧਨਾ ਚਾਹੀਦਾ ਸੀ, ਤੂੰ ਉਦੋਂ ਵੀ ਚਲਾ ਗਿਆ। ਕਹਿੰਦੇ ਬਿਨ ਪ੍ਰੈ ਪ੍ਰੇਮ ਰਸ, ਉਹ ਜਿਹੜਾ ਸਮਾਂ ਸੀ ਪ੍ਰਭਾਤ ਦਾ, ਜਿਹਦੇ ਚ ਮਹਾਰਾਜ ਨੇ ਕਿਹਾ ਸੀ ਪ੍ਰਭਾਤੇ ਉੱਠ ਨਾਮ ਜਪ ਨਿਸਬਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਆਧੀ ਵਿਆਧੀ ਉਪਾਦ ਉਪਾਧੀ ਸਾਰੇ ਨਸ਼ਟ ਹੋ ਜਾਣ, ਤਿੰਨੇ ਤਾਪ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਜੁੜ ਉਹਦੇ ਚਰਨਾਂ ਨਾਲ। ਉਹ ਪਿਆਰੇ ਵਾਹਿਗੁਰੂ ਦੇ ਪ੍ਰੇਮ ਦਾ ਰਸ ਨਾ ਮਾਨਿਆ। ਜਿਹੜੇ ਸਮੇਂ ਉਹ ਪ੍ਰੇਮ ਦਾ ਰਸ ਮੰਨਣਾ ਸੀ ਨਾ, ਅੰਮ੍ਰਿਤ ਵੇਲੇ ਉੱਠ ਕੇ ਜਾ ਕੇ ਮਾਲਕ ਨਾਲ ਜੁੜਨਾ ਸੀ, ਜਿਹਨੂੰ ਮਹਾਰਾਜ ਆਵਾਜ਼ਾਂ ਮਾਰ ਕੇ ਕਹਿੰਦੇ ਰਹੇ, ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵਿਚਾਰ। ਉਹ ਨਹੀਂ ਵਿਚਾਰੀ, ਨਹੀਂ ਕੀਤੀ ਵਡਿਆਈ, ਨਹੀਂ ਜੁੜਿਆ ਔਰ ਪਰਮਾਤਮਾ ਦੇ ਨਾਮ ਨਾਲ ਔਰ ਪਰਮਾਤਮਾ ਵੱਲ ਨੂੰ ਨਹੀਂ ਤੁਰਿਆ ਔਰ ਰਸ ਨਹੀਂ ਮਾਨਿਆ, ਪਾਛੇ ਪੁਛਤਾਏ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਸਮਾਂ ਲੰਘ ਗਿਆ ਤੇ ਪਿੱਛੋਂ ਪੱਲੇ ਪਛਤਾਵਾ ਰਹਿ ਗਿਆ। ਹਾਵੇ ਤੇ ਹੌਕੇ ਮਾਰਦਾ, ਹੁਣ ਕੁਝ ਨਹੀਂ ਹੁੰਦਾ। ਰੈਣ ਗਈ ਮਤ ਦਿਨ ਭੀ ਜਾਏ, ਰਾਤ ਬਤੀਤ ਹੋ ਗਈ, ਕਿਤੇ ਦਿਨ ਨਾ ਹੱਥੋਂ ਨਿਕਲ ਜਾਏ। ਅਜ਼ਾਈ ਪਰਮਾਤਮਾ ਨੂੰ ਜਪ। ਔਰ ਮਹਾਰਾਜ ਕਹਿੰਦੇ ਆ, ਭਵਰ ਗਏ ਬਗ ਬੈਠੇ ਆਏ। ਭਵਰ ਤੋਂ ਭਾਵ ਕਾਲਾ, ਕਾਲੇ ਤੋਂ ਭਾਵ ਕਾਲੇ ਕੇਸ, ਜਵਾਨੀ ਦਾ ਸਮਾਂ।
ਉਹ ਤਾਂ ਚਲਾ ਗਿਆ, ਲੰਘ ਗਿਆ। ਬਗ ਤੋਂ ਭਾਵ ਬਗਲਾ, ਬਗਲੇ ਤੋਂ ਮੁਰਾਦ ਏ ਚਿੱਟਾਪਨ, ਚਿੱਟੇ ਤੋਂ ਮੁਰਾਦ ਏ ਕੇਸ਼ਾਂ ਦਾ ਚਿੱਟੇ ਹੋਣਾ। ਬਗ ਬੈਠੇ ਆਏ। ਉਹ ਜੇ ਜਵਾਨੀ ਦੇ ਸਮੇਂ ਵਿੱਚ ਰੱਬ ਨੂੰ ਨਹੀਂ ਅਰਾਧਿਆ, ਜੇ ਤੇਰੇ ਤੇ ਅਧਖੜ ਉਮਰ ਆ ਗਈ ਏ ਤੇ ਤੂੰ ਹੁਣ ਹੀ ਆਰਾਧਨਾ ਕਰ ਲਾ, ਇਹ ਨਾ ਤੇਰੇ ਹੱਥੋਂ ਨਿਕਲ ਜਾਏ ਸਮਾਂ ਜਿਹੜਾ ਹੈਗਾ ਹੈ। ਸੇਵਾ ਸਿਮਰਨ ਕਰ, ਭਲਾ ਕਰ, ਭਲਾ ਮਾਰਗ ਬਣਾ, ਭਲੇ ਮਾਰਗ ਤੇ ਚੱਲ, ਸੰਗੀ ਸਾਥੀਆਂ ਨੂੰ ਭਲੇ ਮਾਰਗ ਤੇ ਤੋਰ, ਉਧਰ ਨੂੰ ਚੱਲ। ਭਵਰ ਗਏ ਬਗ ਬੈਠੇ ਆਏ। ਸੱਜਣਾ, ਭਵਰੇ ਚਲੇ ਗਏ, ਕਾਲੇ ਕੇਸ ਚਲੇ ਗਏ, ਚਿੱਟਿਆਂ ਨੇ ਆ ਜਗ੍ਹਾ ਮੱਲੀ। ਕਾਚੈ ਕਰਵੈ ਰਹੇ ਨਾ ਪਾਣੀ। ਜਿਵੇਂ ਕੱਚੇ ਕੁੱਜੇ ਦੇ ਅੰਦਰ ਪਾਣੀ ਟਿਕਦਾ ਨਹੀਂ, ਜੇ ਉਹ ਪੱਕਾ ਨਾ ਹੋਵੇ ਪਾਣੀ ਖਤਮ ਹੋ ਜਾਂਦਾ, ਉਹਦੇ ਚੋਂ ਨਸ਼ਟ ਹੋ ਜਾਂਦਾ ਹੈ। ਹੰਸ ਚੱਲਿਆ ਕਾਇਆ ਕੁਮਲਾਨੀ। ਜਦੋਂ ਹੰਸ ਜੀਵ ਆਤਮਾ ਅੰਦਰੋਂ ਉੱਠ ਕੇ ਚੱਲ ਪੈਂਦਾ ਹੈ ਤੇ ਕਾਇਆ ਸਰੀਰ ਕੁਮਲਾ ਜਾਂਦਾ ਹੈ। ਫਿਰ ਇਹ ਨਹੀਂ ਕਿ ਆਪਾਂ ਹੱਥ ਇੱਥੇ ਖਿਲਾਰ ਲਿਆ ਤੇ ਖਲੋ ਜਾਵੇਗਾ, ਜਿੱਧਰ ਨੂੰ ਮਰਜ਼ੀ ਕਰੋ ਥਾੜ ਵੱਜੇਗਾ, ਗਰਦਨ ਐ ਨਹੀਂ ਰੁਕਦੀ, ਜਿੱਧਰ ਨੂੰ ਜੀ ਕੀਤਾ ਉਧਰ ਨੂੰ ਹੋ ਜਾਏਗੀ, ਨਹੀਂ ਤੇ ਆਕੜ ਜਾਂਦਾ ਕੋਈ ਸਮੇਂ ਬਾਅਦ ਸਰੀਰ ਹੀ। ਇਹ ਜਿਹੜਾ ਇੰਨੇ ਸਾਲਾਂ ਤੋਂ ਨਹੀਂ ਨਾ ਆਕੜਿਆ, ਤੇ ਕੁਝ ਸਮਾਂ ਹੀ ਜੀਵਾਤਮਾ ਅੰਦਰੋਂ ਜੁਦੇ ਹੋਵੇ ਤੇ ਜੇ ਗੋਡੇ ਸਿੱਧੇ ਨੇ ਤੇ ਫਿਰ ਸਿੱਧੇ ਰਹਿ ਜਾਂਦੇ, ਜੇ ਮੁੜੇ ਨੇ ਤੇ ਫਿਰ ਮੁੜੇ ਹੀ ਰਹਿ ਜਾਂਦੇ। ਬਾਹਾਂ ਲੰਮੀਆਂ ਨੇ ਤੇ ਜਦੋਂ ਆ ਕੱਪੜੇ ਨਵਾ ਕੇ ਪਾਉਣ ਲੱਗਦੇ ਫਿਰ ਖਿੱਚ ਖਿੱਚ ਕੇ ਉਹਨਾਂ ਨੂੰ ਮਰੋੜ ਮਰੋੜ ਕੇ ਕਰਦੇ ਨੇ ਇਕੱਠੀਆਂ ਕੱਪੜਾ ਪਾਉਣ ਲੱਗਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਬਈ ਉਹ ਜਦੋਂ ਅੰਦਰੋਂ ਉਡਾਰੀ ਹੰਸ ਮਾਰ ਗਿਆ, ਇਹਨੇ ਕੁਮਲਾ ਜਾਣਾ, ਮੁਰਝਾ ਜਾਣਾ, ਇਹਦੇ ਤੇ ਰੰਗ ਰੂਪ ਨਹੀਂ ਰਹਿਣਾ, ਇਹ ਛਵੀ ਨਹੀਂ ਰਹਿਣੀ, ਇਹਦੀ ਇਹ ਸ਼ੋਭਾ ਨਹੀਂ ਰਹਿਣੀ। ਇਸ ਕਰਕੇ ਪਰਮਾਤਮਾ ਨੂੰ ਜਪ, ਅਮਲ ਸਿਰਾਨੋ ਲੇਖਾ ਦੇਣਾ। ਸੱਜਣਾ ਲੇਖਾ ਦੇਣਾ ਪੈਣਾ ਹੀ ਜੋ ਕੋਈ ਤੂੰ ਇੱਥੇ ਕੀਤਾ ਹੈ। ਤੇ ਮਹਾਰਾਜ ਨੇ ਬਾਣੀ ਅੰਦਰ ਬਾਬਾ ਫਰੀਦ ਸਾਹਿਬ ਨੇ ਵੀ ਬਚਨ ਕੀਤੇ, ਕਹਿੰਦੇ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੇ ਕੰਮ। ਅਮਲ ਸ਼ੁਭ ਅਮਲਾਂ ਬਾਝੋਂ ਭਾਈ ਸਾਹਿਬ ਨੇ ਵੀ ਕਿਹਾ ਦੋਨੋਂ ਰੋਈ। ਜੇ ਚੰਗੇ ਅਮਲ ਨਹੀਂ, ਚੰਗੀ ਕਮਾਈ ਨਹੀਂ, ਚੰਗੇ ਗੁਣ ਨਹੀਂ, ਉਹ ਕੋਈ ਵੀ ਹੋਵੇ ਉਹ ਤਾਹਾਂ ਹੀ ਮਾਰੇਗਾ। ਔਰ ਇੱਥੇ ਵੀ ਮਹਾਰਾਜ ਕਹਿੰਦੇ ਨੇ ਬਈ ਅਮਲ ਸਿਰਾਨੋ, ਤੇਰੇ ਸਿਰ ਤੇ ਅਮਲ ਨੇ, ਉਹਨਾਂ ਦਾ ਲੇਖਾ ਹੋਣਾ, ਕੀ ਕਰਦਾ ਰਿਹਾ ਹੈ? ਕਹਿਣ ਲੱਗੇ ਉਹਦਾ ਲੇਖਾ ਦੇਣਾ ਹੈ। ਆਏ ਕਠਨ ਦੂਤ ਜਮ ਲੈਣਾ, ਉਹਨਾਂ ਜਮਦੂਤਾਂ ਨੇ ਆ ਜਾਣਾ ਤੇ ਫਿਰ ਤੇਰਾ ਲੇਖਾ ਹੋਣਾ ਆ। ਤੇ ਕੀ ਪੁੱਛਿਆ ਜਾਣਾ, ਕਿਆ ਤੈ ਖਟਿਆ ਕਹਾਂ ਗਵਾਇਆ।
ਗਵਾਇਆ ਕੀ ਏ? ਸਮਾਂ, ਸਵਾਸ, ਸਰੀਰ, ਉਹ ਸਭ ਕੁਝ ਗਵਾ ਦਿੱਤਾ। ਤੇਥੋਂ ਇਹਦੇ ਲਈ ਇੰਨਾ ਕੁਝ ਗਵਾ ਕੇ ਤੂੰ ਹਾਸਲ ਕੀ ਕੀਤਾ ਸੰਸਾਰ ਵਿੱਚੋਂ? ਇੰਨਾ ਖਰਚਾ ਕਰ ਦਿੱਤਾ ਤੇ ਖਰੀਦਿਆ ਕੀ ਉਹ? ਜੇ ਕੁਝ ਨਹੀਂ ਨਾ ਖਰੀਦਿਆ, ਚਲੋ ਸ਼ੇਤਾਬ ਦੀਵਾਨ ਬੁਲਾਇਆ, ਚੱਲ ਹੁਣ ਛੇਤੀ ਛੇਤੀ ਤੈਨੂੰ ਉੱਥੇ ਹੁਣ ਅੱਗੇ ਲੈ ਕੇ ਚੱਲਣਾ, ਦੀਵਾਨ ਕਚਹਿਰੀ ਦੇ ਵਿੱਚ ਹਾਜ਼ਰ ਹੋ ਤੇ ਦੱਸ ਬਈ ਇੰਨਾ ਸਮਾਂ ਬਰਬਾਦ ਕੀਤਾ ਹੈ ਤੇ ਹਾਸਲ ਕੀ ਕੀਤਾ ਹੈ, ਤੈਨੂੰ ਪ੍ਰਾਪਤੀ ਕਾਹਦੀ ਹੋਈ ਹੈ? ਕਹਿੰਦੇ ਚੱਲ ਦਰਹਾਲ ਦੀਵਾਨ ਬੁਲਾਇਆ, ਉਹਦੇ ਦਰਬਾਨ ਵਿੱਚ ਚੱਲ, ਦਰਗਾਹ ਦੇ ਵਿੱਚ ਤੁਰ। ਹਰ ਫਰਮਾਨ ਦਰਗਾਹ ਕਾ ਆਇਆ, ਹਰੀ ਪਰਮਾਤਮਾ ਦੀ ਦਰਗਾਹ ਦਾ ਫਰਮਾਨ ਹੈ, ਜਿਹਨੇ ਤੈਨੂੰ ਭੇਜਿਆ ਸੀ ਨਾ, ਉਹਨੇ ਬੁਲਾ ਲਿਆ। ਉਦੋਂ ਪਹਿਲਾਂ ਤੇਰੀ ਬੇੜੀ ਡੁੱਬੇ ਨਾ, ਇਹ ਤਰ ਜਾਵੇ। ਉਹ ਬੇੜਾ ਜਿਹੜਾ ਅੱਜ ਤੱਕ ਬਣਾਇਆ ਨਹੀਂ ਉਹ, ਜਿਹਨੂੰ ਮਹਾਰਾਜ ਕਬੀਰ ਸਾਹਿਬ ਕਹਿੰਦੇ ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ, ਹੱਥ ਨਾ ਲਾਈ ਕੁਸੁੰਬੜੇ ਜਲ ਜਾਸੀ ਢੋਲਾ। ਕਹਿਣ ਲੱਗੇ ਉਹ ਬੇੜਾ ਬਣਾਉਣ ਵਾਸਤੇ ਆਇਆ ਸਾਂ ਤੇ ਬਣਾ ਨਹੀਂ ਉਹ ਸਕਿਆ। ਸੱਜਣਾ, ਕੁਸੁੰਬੇ ਦਾ ਰੰਗ ਦੇਖਣ ਨੂੰ ਸੋਹਣਾ ਲੱਗਦਾ ਹੈ, ਪਰ ਹੁੰਦਾ ਇੱਕ ਦੁੱਕੀ ਦਾ ਨਹੀਂ। ਸੰਸਾਰ ਦੇ ਹਾਵ ਭਾਵ ਵਿਕਾਰ ਦੁਰਾਚਾਰ ਹਾਸ ਰਸ ਦੇਖਣ ਨੂੰ ਬੜੇ ਚੰਗੇ ਲੱਗਦੇ ਨੇ, ਪਰ ਇਹ ਨਾਲ ਨਿਭਣ ਵਾਲੇ ਨਹੀਂ। ਜਿਵੇਂ ਉਹ ਥੋੜਾ ਜਿਹਾ ਪਾਣੀ ਪੈਣ ਨਾਲ ਦੂਰ ਹੋ ਜਾਂਦਾ ਹੈ, ਥੋੜਾ ਜਿਹਾ ਕਸ਼ਟ ਆਉਣ ਨਾਲ ਸੰਸਾਰ ਦੀਆਂ ਵਸਤੂ ਸਾਥ ਛੱਡ ਜਾਂਦੀਆਂ ਈ, ਕਸੁੰਬੜੇ ਦੇ ਰੰਗ ਦੀ ਤਰ੍ਹਾਂ। ਮਹਾਰਾਜ ਫਿਰ ਕੀ ਕਰੀਏ? ਜੇ ਤੇਰੇ ਤੇ ਸਮਾਂ ਆ ਗਿਆ ਹੈ, ਕਿ ਜਵਾਨੀ ਵਾਲਾ ਲੰਘ ਗਿਆ ਨਾ, ਔਰ ਤੇਰੇ ਕੋਲ ਸਮਾਂ ਤੇ ਸਵਾਸ ਬਾਕੀ ਆ, ਫਿਰ ਜਪ ਤਪ ਕਰਿਆ ਕਰੋ, ਬੇੜਾ ਬਣਾ ਜਿਹੜਾ ਡੁੱਬੇ ਨਾ। ਜਿਹਨੂੰ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਜਪ ਤਪ ਕਾ ਬੰਧ ਬੇੜੁਲਾ, ਜਿਤ ਲੰਘੇ ਵਹੀਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ। ਸਾਜਣ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੈ ਗੰਠੜੀਐ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ, ਜੇ ਮਿਲਿਆ ਹੋਏ ਬੇੜਾ ਬਣਾ ਤੇ ਗੁਣ ਇਕੱਠੇ ਕਰ, ਇਹਦੇ ਨਾਲ ਗੁਣੀ ਨਿਧਾਨ ਮਾਲਕ ਮਿਲੇਗਾ। ਤੇ ਫਿਰ ਜਦੋਂ ਗੁਣ ਬਹੁਤੇ ਹੋ ਗਏ ਨਾ, ਅਰਜ਼ੋਈ ਕਰੀਂ ਦੀਨ ਦਿਆਲ ਭਰੋਸੈ ਤੇਰੈ, ਸਭ ਪਰਿਵਾਰ ਚੜ੍ਹਾਇਆ ਬੇੜੇ। ਪਹਿਲਾਂ ਬੇੜਾ ਤਾਂ ਬਣਾ, ਫੇਰ ਹੀ ਉਸ ਬੇੜੇ ਵਿੱਚ ਚੜ੍ਹੇਗਾ ਆਪ ਤੇ ਦੂਜਿਆਂ ਨੂੰ। ਤੇ ਫਿਰ ਉਹਦੇ ਹਜ਼ੂਰ ਉਸੇ ਸ਼ਬਦ ਵਿੱਚ ਮਹਾਰਾਜ ਕਹਿੰਦੇ ਆ, ਜਾ ਤਿਸ ਭਾਵੈ, ਤੈਨੂੰ ਚੰਗਾ ਲੱਗੇ, ਮੇਰੀ ਮਰਜ਼ੀ ਨਹੀਂ, ਤੈਨੂੰ ਚੰਗਾ ਲੱਗੇ, ਜਾ ਤਿਸ ਭਾਵੈ ਤਾਂ ਇਸ ਬੇੜੇ ਕੋ ਪਾਰ ਲੰਘਾਵੇ। ਜੇ ਤੈਨੂੰ ਚੰਗਾ ਲੱਗਦਾ ਹੈ ਤੇ ਭਰਿਆ ਹੋਇਆ ਪੂਰ ਪਾਰ ਕਰ ਦੇ। ਤੇ ਸਾਨੂੰ ਸਾਡੇ ਸਤਿਗੁਰੂ ਨੇ ਬੇੜਾ ਬਣਾ ਕੇ ਦਿੱਤਾ ਸੀ, ਅਸਵਾਰੀ ਨਹੀਂ ਹੋਈ। ਵਾਹਿਗੁਰੂ ਨਾਮ ਜਹਾਜ਼ ਹੈ, ਇਹ ਜਹਾਜ਼ ਏ ਜਿਹਨੇ ਸਾਨੂੰ ਪਾਰ ਕਰਨਾ ਹੈ। ਚੜ੍ਹੇ ਸੋ ਉਤਰੇ ਪਾਰ। ਇਹਦੇ ਤੇ ਹੁਣ ਚੜ੍ਹਨਾ ਕੀ ਏ? ਜਪਣਾ, ਆਰਾਧਨਾ, ਜੁੜਨਾ, ਅੰਦਰੋਂ ਤੁਰਨਾ। ਜਿਹੜੇ ਜਪਣਗੇ, ਜੁੜਨਗੇ, ਤੁਰਨਗੇ, ਅੰਦਰ ਆਰਾਧਣਗੇ, ਉਹਨਾਂ ਨੇ ਪਾਰ ਉਤਰਨਾ। ਨਹੀਂ ਤੇ ਮੇਰੀ ਤਰ੍ਹਾਂ ਮੇਰੇ ਵਰਗਿਆਂ ਦੀ ਬੇੜੀ ਵਿੱਚੇ ਡੁੱਬਦੀ ਆਈ ਆ, ਡੁੱਬਦੀ ਰਹਿਣੀ ਆ, ਜੇ ਗੁਰੂ ਦਾ ਲੜ ਨਾ ਪਕੜਿਆ, ਗੁਰੂ ਦੀ ਬੇੜੀ ਤੇ ਨਾ ਸਵਾਰ ਹੋਏ, ਗੁਰੂ ਦਾ ਨਾਮ ਜਪ ਕੇ ਬੇੜੀ ਨਾ ਬਣਾਈ, ਫਿਰ ਸਾਡੀ ਬੇੜੀ ਨੂੰ ਚੱਪੂ ਮਾਰ ਕੇ ਪਾਰ ਲਾਉਣ ਵਾਲਾ ਕੋਈ ਨਹੀਂ। ਜੇ ਗੁਰੂ ਦੀ ਬੇੜੀ ਤੇ ਚੜ੍ਹ ਗਏ, ਨਾਮ ਦੇ ਬੇੜੇ ਤੇ ਚੜ੍ਹ ਗਏ, ਫਿਰ ਸਾਨੂੰ ਡੋਬਣ ਵਾਲਾ ਕੋਈ ਨਹੀਂ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਾਡੇ ਤੇ ਕਿਰਪਾ ਕੀਤੀ ਏ। ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਗਰੀਬ ਨਵਾਜ ਦੇ ਹਜ਼ੂਰ ਅਰਜ਼ੋਈ ਕਰੀਏ, ਦਾਤਾ ਸਾਹਿਬ ਕਿਰਪਾ ਕਰੋ, ਇਸ ਜੀਵਨ ਵਿੱਚ ਅਸੀਂ ਵੀ ਆਪਣੇ ਜੀਵਨ ਦੀ ਬੇੜੀ ਨੂੰ ਪਾਰ ਕਰ ਸਕੀਏ। ਜੇ ਤੁਹਾਡੀ ਕਿਰਪਾ ਹੋ ਸਕੇ ਤੇ ਦੂਜਿਆਂ ਨੂੰ ਨਾਲ ਤਾਰਨ ਦੇ ਯੋਗ ਹੋ ਸਕੀਏ। ਪਹਿਲਾਂ ਤਾਂ ਆਪਣੀ ਆਪਣੀ ਬੇੜੀ ਵੱਲੇ ਧਿਆਨ ਮਾਰੀਏ ਕਿ ਇਹਦੇ ਵਿੱਚ ਛਿਦਰ ਤਾਂ ਨਹੀਂ, ਇਹਦੇ ਵਿੱਚ ਦੋਸ਼ ਗੁਨਾਹ ਤਾਂ ਨਹੀਂ ਭਰੇ ਹੋਏ, ਔਰ ਜੇ ਭਰੇ ਨੇ ਤੇ ਗੁਰੂ ਅੱਗੇ ਅਰਜ਼ੋਈ ਕਰੀਏ, ਅੱਗੇ ਤੋਂ ਆਪਣਾ ਸਾਥ, ਆਪਣਾ ਸੰਗ, ਆਪਣੇ ਵਿਚਾਰਾਂ ਨੂੰ ਬਦਲਣ ਦਾ ਯਤਨ ਕਰੀਏ, ਫਿਰ ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਗੁਰੂ ਚਰਨਾਂ ਅੰਦਰ ਅਰਦਾਸ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।